ਸਭ ਤੋਂ ਪਹਿਲਾਂ ਜਿਹੜੀ ਨਗਰ ਕੌਂਸਲ ਦੀ ਇਲੈਕਸ਼ਨ ਹੋ ਰਹੀ ਹੈ ਉਹਦੇ 'ਚ ਕੈਬਨਟ ਮੰਤਰੀ ਸਰਦਾਰ ਲਾਲ ਸਿੰਘ ਪਟਾਵਾ ਜਿਹਨੂੰ ਪੰਜਾਬ ਸਰਕਾਰ ਨੇ ਇਹਨਾਂ ਨੂੰ ਸਾਰੇ ਮਾਜੇਦਾਨ ਚਾਰਜ ਲਾਇਆ ਉਹ ਅੱਜ ਉਚੇਚੇ ਤੌਰ ਤੇ ਡੇਰਾ ਬਾਬਾ ਨਾਨਕ ਆਏ ਨੇ ਉਹਨਾਂ ਨਾਲ ਗਦੀਰ ਸਿੰਘ ਲਖਨਾਜੀ ਜਿਹਨਾਂ ਪਾਰਟੀ ਨੇ ਸਾਡੇ ਜ਼ਿਲ੍ਹਾ ਪ੍ਰਧਾਨ ਬੈਠੇ ਨੇ ਮਪੀਰ ਬਣ ਇਹਨਾਂ ਦੀ ਡਿਊਟੀ ਲਈ ਹੈ ਔਰ ਇਹਨਾਂ ਸਾਰੀ ਸਕਰੀਨਿੰਗ ਕੀਤੀ ਹੈ ਔਰ ਇਕੱਲੇ ਇਕੱਲੇ ਜਿਹੜਾ ਵੀ ਚਾਹਮਾਨ ਹੈਗਾ ਪੱਥੇ ਨੂੰ ਇਕੱਲੇ ਇਕੱਲੇ ਨੂੰ ਬੁਲਾ ਕੇ ਨੂੰ ਪੁੱਛਿਆ ਗਿਆ ਉਹਦੀ ਰਾਇ ਲੈ ਗਈ ਹੈ ਔਰ ਸਾਰਿਆਂ ਨੇ ਵਿਸ਼ਵਾਸ ਦਿਵਾਇਆ ਕਿ ਪਾਰਟੀ ਜਿੰਨੂੰ ਵੀ ਟਿਕਟ ਦੇਵੇਗੀ ਆਪਾਂ ਸਾਰੇ ਉਹਦੀ ਡਟ ਕੇ ਮੁਕਤ ਕਰਾਂਗੇ ਉਹ ਬੰਦੇ ਨੂੰ ਜਿਤਾਵਾਂਗੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਜਿੰਨਾ ਸਮਾਂ ਕੱਢ ਕੇ ਆਏ ਨੇ ਤਾਂ ਮੈਂ ਆਪਣੇ ਮੰਤਰੀ ਸਾਹਿਬ ਨੂੰ ਯਕੀਨ ਤੋਂ ਹੋਣਾ ਕਿ ਤੁਹਾਡੀ ਡਿਊਟੀ ਲਈ ਹੈ ਪਾਰਟੀ ਨੇ ਅਸੀਂ 13 ਦੀਆਂ 13 ਸੀਟਾਂ ਜਿੱਤ ਕੇ ਜਿਹੜੀਆਂ ਉਹ ਤੁਹਾਡੀ ਸ਼ਾਨ ਨਹੀਂ ਬਤਾਵਾਂਗੇ ਔਰ ਉਹਦੇ ਨਾਲ ਸਾਡੇ ਮੁੱਖ ਮੰਤਰੀ ਪ੍ਰਗਨ ਸਿੰਘ ਬਾਦਲ ਔਰ ਸਾਡੇ ਆਮਾ ਦੀ ਪਾਰਟੀ ਦੇ ਸਕਰੀਟਰੀ ਅਰਨ ਦੇ ਕੀਤੇ ਮਾਗੀ ਉਹਨਾਂ ਨੂੰ 13 ਦੀ ਤੀਨਾ ਸੀਗਾ ਇਹਨਾਂ ਦੀ ਗਵਾਹੀ ਜਿਹੜੀਆਂ ਉਹ ਜਾਣਦੀ ਸਰ ਕਿਤੇ ਹੋਰ ਪਾਰਟੀ ਵੱਲੋਂ ਵੀ ਗੱਲ ਪਰੇ ਨਾ ਉਹਦੇ ਬਾਰੇ ਤੱਕ ਤੁਸੀਂ ਪੱਤਰਕਾਰ ਭਾਈਵਾਂ ਜਿਆਦਾ ਜਾਣਦੇ ਹੋ ਕਿ ਕੋਈ ਦੀ ਕੋਈ ਮੀਟਿੰਗ ਮੂਡਪ ਹੋਈ ਹੈ ਤੇ ਤੁਹਾਨੂੰ ਪਤਾ ਹੋਣਾ ਤੇ ਇਹ ਆਮਾ ਦੀ ਪਾਰਟੀ ਦੀ ਮੀਟਿੰਗ ਜਿਹੜੀ ਆ ਹੋਈ ਹੈ ਆਮਾ ਦੀ ਪਾਰਟੀ ਤੋਂ ਅੱਜ ਜਿਹੜੇ ਜਿਹੜੇ ਬੰਦਿਆਂ ਨੇ ਅਪਲਾਈ ਕੀਤਾ ਉਹਨਾਂ ਦਾ ਪੱਤਰਾ ਵੀ ਘੜਾ ਲੈਣਾ ਬਹੁਤ ਸਾਰੀਆਂ ਜਿਹੜੀਆਂ ਵਾਟਾਂ ਨੇ ਉਹਨਾਂ ਚ ਸਹਿਮਤੀ ਬਣ ਗਈ ਹੈ ਗੋਤਨ ਵਾਟਾਂ ਤੇ ਉਹ ਜਿੰਨਾਂ ਚ ਲਗਭਗ ਸਹਿਮਤੀ ਬਾਣੀ ਗਈ ਹੈ ਕਿਉਂਕਿ ਤੋਂ 12 ਤੋਂ 13 ਜ ਤੱਕ ਕਿਸੇ ਨੇ ਅਪਲਾਈ ਨਹੀਂ ਕੀਤਾ ਤੋਂ ਸਿੰਗਲ ਸਿੰਗਲ ਬੱਤੇ ਆ ਉਹਨਾਂ ਅਪਲਾਈ ਕੀਤਾ ਤਾਂ ਬਾਕੀਆਂ ਚ ਮੈਨੂੰ ਲੱਗਦਾ ਕੱਲ ਤੱਕ ਬਹੁਤ ਸਾਰੀਆਂ ਵਾਟਾਂ ਐਸੀ ਜਿੰਨਾਂ ਚ ਹੋ ਜਾਏਗਾ ਸ਼ਾਇਦ ਇੱਕ ਅਧੀ ਵਾਟ ਵਾ ਜਿਹੜੀ ਜਿਹਦੇ ਥੋੜਾ ਸਾਨੂੰ ਡੋੜ ਪਏਗੀ ਸਰਵੇ ਕਰਾਉਂਦੀ ਅਦਰਵਾਈਜ਼ ਲੋੜ ਦੀ ਪਏਗੀ ਸਰਵੇ ਕਰਾਉਂਦੀ ਆ ਤੇ ਨਵਾਂ ਤੋਂ ਡੇਰਾ ਬਾਬਾ ਨਾਨਕ ਦੀ ਜਿਹੜੀ ਨਗਰ ਕੌਂਸਲ ਦੀ ਚੋਣਿਆ ਤੇਰਾ ਇਥੋਂ ਐਮਸੀ ਬਣਨੇ ਆ ਅੱਜ ਸਾਰੇ ਸਾਥੀਆਂ ਦੇ ਨਾਲ ਮੀਟਿੰਗ ਕੀਤੀ ਐ ਜਿਹੜੇ ਜਿਹੜੇ ਵਾਡਾ ਦੇ ਵਿੱਚੋਂ ਚਾ ਵਣੇ ਆ ਕਈ ਵਾਡਾ ਉਹਨਾਂ ਦੇ ਵਿੱਚੋਂ ਇੱਕ ਇੱਕੀ ਸਹਿਮਤੀ ਕਰਤੀ ਐ ਇੱਕ ਇੱਕ ਬੰਦੇ ਤੇ ਕਈ ਵਾਡਾਂ ਚ ਚਾਰ ਚਾਰ ਕੈਂਡੀਡੇਟ ਵੀ ਹੈਗੇ ਆ ਪਰਮਾਤਮਾ ਦੀ ਕਿਰਪਾ ਆ ਆਮ ਆਪੀ ਪਾਰਟੀ ਦਾ ਜਿਹੜਾ ਗੁਰਬਾ ਆ ਪਰਿਵਾਰ ਉਹ ਦਿਨੋਂ ਦਿਨ ਵੱਧ ਰਿਹਾ ਕੋਈ ਵੇਲਾ ਸੀ ਉਦੋਂ ਲੋਕ ਮਜ਼ਾਕ ਕਰ ਦਿੰਦੇ ਸੀ ਕਿਹੜੀ ਪਾਰਟੀ ਨਾਲ ਚੱਲਣਗੇ ਤੇ ਅੱਜ ਉਸ ਪਾਰਟੀ ਦੇ ਪੰਜ ਪੰਜ ਕੈਂਡੀਡੇਟ ਵੀ ਹੈਗੇ ਆ ਚਾਰ ਚਾਰ ਕੈਂਡੀਡੇਟ ਵੀ ਹੈਗੇ ਆ ਪਾਰਟੀ ਨੂੰ ਸਰਵਾ ਕਰਵਾਇਆ ਜਾਏਗਾ ਜਿਹੜਾ ਜੋਗ ਉਮੀਦਵਾਰ ਹੋਵੇਗਾ ਬਾੜ ਦੇ ਵਿੱਚੋਂ ਲੋਕ ਜਿਹਦੇ ਬਰ ਬੈਣ ਕੇ ਪੀ ਬੰਦਾ ਲੋਕਾਂ ਦੇ ਕੰਮ ਕਰਦਾ ਪਾਰਟੀ ਹੈ ਕਮਾਂਡ ਉਹਨੂੰ ਟਿਕਟ ਦਾ ਨਵਾਜੇਗੀ ਤੇ ਪਰਮਾਤਮਾ ਕਿਰਪਾ ਕਰੇ 13 ਦੀਆਂ 13 ਜਿਹੜੀਆਂ ਨਗਰ ਕੌਂਸਲ ਸਾਡੀ ਡੇਰਾ ਬੱਪਾ ਨਾਨਕਿਆ ਉਹ ਆਮ ਆਦਮੀ ਪਾਰਟੀ ਦੀ ਝੋਲੀ 'ਚ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਝੋਲੀ 'ਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਝੋਲੀ ਦੇ ਵਿੱਚ ਜਿੱਤ ਕੇ ਪਾਵਾਂਗੇ ਸਰਦਾਰ ਗਰਦੀਪ ਸਿੰਘ ਰਣਵਾ ਜੀ ਨੂੰ ਬੜੀ ਵੱਡੀ ਲੀਡ ਨਾਲ ਸ਼ਾਨ ਨਾਲ ਇੱਥੋਂ ਦੇ ਲੋਕਾਂ ਨੇ ਜਿਤਾਇਆ ਤੇ ਉਹਦਾ ਜਿਹੜਾ ਬਾ ਲਿਆ ਹੁਣ ਆਉਣ ਵਾਲੇ ਸਮੇਂ ਚ ਹੋਰ ਮਿਲੂਗਾ ਜਿੰਨੀ ਬੋਟਾ ਕੇ ਡੇਰਾ ਪਾਪਾ ਨਾਨਕ ਤੋਂ ਸਰਦਾਰ ਗਦੀਪ ਸਿੰਘ ਰਦਾਵੇ ਪਈ ਆ ਉਹਦੇ ਨਾਲੋਂ ਹੋਰ ਟਵਲੀਡ ਹੋ ਕੇ ਆਰ ਕਾ ਐਮ ਸੀ ਚੋਣਾਂ ਦੇ ਵਿੱਚ ਸਾਡੀ ਇਥੇ ਕਮੇਟੀ ਬਣੂਗੀ ਤੇ ਅਸੀਂ ਡੇਰਾ ਪਾਪਾ ਨਾਨਕ ਦਾ ਜਿਵੇਂ ਅਕੇ ਵਿਕਾਸ ਸਰਦਾਰ ਗਦੀਪ ਸਿੰਘ ਰਦਾਵੇ ਨੇ ਕਰਾਇਆ ਆਉਣ ਵਾਲੇ ਸਮੇਂ ਚ ਹੋਰ ਵਿਕਾਸ ਹੋਊਗਾ ਤੇ ਇੱਥੇ ਆਇਆ ਇਹ ਪਤਾ ਲੱਗਾ ਵੀ 260 ਦੇ ਕਰੀਬ ਜਿਹੜੇ ਲੋਕਾਂ ਦੇ ਕੱਚੇ ਮਕਾਨ ਹੀ ਜਿਹੜੇ ਬੇਘਰੇ ਲੋਕ ਸਨ ਉਹਨਾਂ ਨੂੰ ਇਹਨਾਂ 260 ਜਿਹੜੇ ਘਰ ਉਬੜਵਾ ਕੇ ਦਿੱਤੇ ਕਈਆਂ ਦੀ ਇੱਕ ਇੱਕ ਕਿਸ਼ਤ ਪਈ ਆ ਕਈ ਪਰਿਵਾਰਾਂ ਦੀ ਦੋ ਦੋ ਕਿਸ਼ਤਾਂ ਪੈ ਗਈਆਂ ਉਹਨਾਂ ਵਾਲੇ ਸਮੇਂ 'ਚ ਹੋਰ ਵੀ ਜਿੱਥੇ ਜ਼ਰੂਰਤ ਹੋਊਗੀ ਸਰਦਾਰ ਗਰਦੀਪ ਸਿੰਘ ਰੰਧਾਵਾ ਲੋਕਾਂ ਦੇ ਨਾਲ ਖੜਨਗੇ ਬੇਘਰਿਆਂ ਨੂੰ ਘਰ ਬਣਾ ਕੇ ਦੇਣਗੇ ਜਿਨ੍ਹਾਂ ਕੋ ਘਰ ਆਸਤੇ ਜਗ੍ਹਾ ਨਹੀਂ ਉਹਨਾਂ ਨੂੰ ਸਰਕਾਰ ਦੀ ਪ੍ਰਪੋਜ਼ਲ ਅਨਸਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਮਨਜ਼ੂਰੀ ਲੈ ਕੇ ਉਹ ਜਗ੍ਹਾ ਵੀ ਦਿਵਾਉਣਗੇ ਜੋ ਥੋੜੇ ਸਮੇਂ ਤੱਕ ਡੇਰਾ ਬਾਬਾ ਨਾਨਕ ਦੇ ਵਿੱਚ ਸ਼ਹਿਰ ਦੇ ਵਿੱਚ ਇਲੈਕਸ਼ਨ ਹੈ ਉਹਨਾਂ ਦੀ ਗਵਾਹੀ ਪਲਾਗੀਤ ਪੋਲਰ ਜੋ ਸਾਡੇ ਸਰਕਾਰ ਦੇ ਮੰਤਰੀ ਸਾਹਿਬ ਨੇ ਬਹੁਤ ਜਰਮੇ ਕਰਨੇ ਬੜੀ ਮਨ ਨੂੰ ਖੁਸ਼ੀ ਹੁੰਦੀ ਹੈ ਜਦੋਂ ਆਮ ਘਰ ਦੇ ਬੱਚੇ ਉੱਠ ਕੇ ਲੜਾਈ ਲਾਣਾ ਆਮ ਕਰਦੇ ਅੱਛੇ ਬੱਚੇ ਉੱਠ ਕੇ ਐਮਐਲਏ ਬਣਨ ਮੰਤਰੀ ਬਣਨ ਕਿਉਂ ਇਹਦੇ ਪਿੱਛੇ ਕਾਰਨ ਇਹ ਕਿ ਇਹਨਾਂ ਭਰਾਵਾਂ ਨੂੰ ਸਾਰੀਆਂ ਮੁਸ਼ਕਲਾਂ ਤੁਹਾਡੀਆਂ ਤੇ ਸਾਡੀਆਂ ਤੇ ਸਾਡੇ ਭਰਾਵਾਂ ਦੀਆਂ ਮੁਸ਼ਕਲਾਂ ਸਾਂਝੀਆਂ ਨਹੀਂ ਇਹਨਾਂ ਨੂੰ ਪਤਾ ਹੀ ਮੁਸ਼ਕਲਾਂ ਕੀ ਨੇ ਅਸੀਂ ਤੁਹਾਨੂੰ ਇਸ ਚੀਜ਼ ਦੀ ਗਰੰਟੀ ਦਿੰਨੇ ਆਂ ਇਸ ਅਸੀਂ ਲਾਲਜੀਪੁਰ ਅਸੀਂ ਸਦਾ ਲਾਲਜੀਪੁਰ ਉਹਨਾਂ ਦੀ ਗਵਾਹੀ ਦੇ ਹੇਠ ਅਸੀਂ ਡੇਰਾ ਬਾਬਾ ਨਾਨਕ ਦੀਆਂ ਲਾੜਾਂ ਦੇ ਬਾੜਾਂ ਦੇ ਵਿੱਚ ਕਿੱਕੇ ਘਰ ਦੇ ਵਿੱਚ ਜਾ ਕੇ ਕਿ ਗਲੀ ਦੇ ਵਿੱਚ ਜਾ ਕੇ ਅਸੀਂ ਵੋਟਾਂ ਦਾਵਾਂਗੇ ਪਰ ਮੈਨੂੰ ਆਸ ਹੈ ਉਮੀਦ ਹੈ ਤੁਸੀਂ ਵੀ ਤਗੜੇ ਹੋ ਕੇ ਜਿੱਦਾਂ ਡੇਰਾ ਬਾਬਾ ਨਾਨਕ ਦੇ ਪਿੰਡਾਂ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ ਜਿੱਦਾਂ ਸਰਪੰਚੀ ਦੇ ਵਿੱਚ ਕੀਤੀ ਹੈ ਜਿੱਦਾਂ ਐਮਐਲਏ ਦੀ ਇਲੈਕਸ਼ਨ ਦੇ ਵਿੱਚ ਕੀਤੀ ਇਦਾਂ ਹੀ ਕਰੋਗੇ ਇਤਿਹਾਸ ਦੇ ਵਿੱਚ ਉਹ ਪਰਮਾਤਮਾ ਨੇ ਤਾਂ ਤੁਹਾਨੂੰ ਬਲੰਦ ਦੀ ਕਿਰਪਾ ਕੀਤੀ ਹੈ ਸਾਡੇ ਤੇ ਥੱਲੇ ਇੱਕ ਗਰਾਊਂਡ ਲੈਵਲ ਤੋਂ ਲੈ ਕੇ ਸਾਡੇ ਸਤਿਕਾਰਯੋਗ ਸੀਐਮ ਸਾਹਿਬ ਸਾਡੇ ਸਰਕਾਰ ਜੋ ਮੰਤਰੀ ਸਾਹਿਬ ਜੋ ਸਾਡੇ ਵਰਗੇ ਦਿੱਤੇ ਨੇ ਇਹਨਾਂ ਨੂੰ ਸਾਡੀਆਂ ਮੁਸ਼ਕਲਾਂ ਦਾ ਪਤਾ ਹੈ ਅਸੀਂ ਤੁਹਾਨੂੰ ਬੜੇ ਮਾਣ ਦੇ ਨਾਲ ਕਹਿ ਸਕਦੇ ਆਂ ਪਾਸਪਸ਼ਵਾਸ ਦੇ ਨਾਲ ਕਹਿ ਸਕਦੇ ਆਂ ਭਰੋਸੇ ਦੇ ਨਾਲ ਕਹਿ ਸਕਦੇ ਆਂ ਜੋ ਵੀ ਤੁਹਾਡੀ ਜਾਇਜ਼ ਮੰਗ ਹੋਊਗੀ ਸ਼ਹਿਰ ਵਾਸਤੇ ਸਰਦਾਰ ਗਦੀਪ ਸਿੰਘ ਰੰਧਾਵਾ ਜੀ ਸਾਡੇ ਮਿਨਿਸਟਰ ਸਾਹਿਬ ਅੱਗੇ ਲੈ ਕੇ ਜਾਣਗੇ ਸੀਐਮ ਸਾਹਿਬ ਦੇ ਅੱਗੇ ਲੈ ਕੇ ਜਾਣ ਕੇ ਇੱਕ ਇੱਕ ਕਰਕੇ ਸਾਰੀਆਂ ਮੁਸ਼ਕਲਾਂ ਨੂੰ ਹੱਲ ਕੀਤਾ ਜਾਊਗਾ ਔਰ ਸ਼ਹਿਰ ਵਾਸੀਆਂ ਨੂੰ ਜਿਹੜੇ ਕੋਈ ਸ਼ਹਿਰ ਵਾਸੀ ਅੱਜ ਚਲੋ ਉਮੀਦਵਾਰ ਦੇ ਜਿਹੜੇ ਕੈਂਡੀਡੇਟ ਸੀ ਆ ਜੋ ਆਏ ਨਹੀਂ ਸ਼ਹਿਰ ਵਾਸੀਆਂ ਨੂੰ ਮੇਰੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਜਿੰਨਾ ਤੱਕ ਤੁਸੀਂ ਸ਼ਹਿਰ ਦੇ ਵਿੱਚ ਆਪਣਾ ਐਮਸੀ ਨੀਜੇ ਬਣਾਉਂਦੇ ਤੇ ਅਸੀਂ ਡਿਵੈਲਪਮੈਂਟ ਦੇ ਕੰਮ ਨਹੀਂ ਕਰ ਸਕਦੇ ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ ਸਰਕਾਰਾਂ ਵਾਲੀ ਪਾਰਟੀ ਦੀ ਹੈ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਚੁਟਾ ਕੇ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਚੁਟਾ ਕੇ ਐਮਸੀ ਬਣਾਓ ਤਾਂ ਜੋ ਅਸੀਂ ਤੁਹਾਡੇ ਲਾਹਮੇ 2027 ਤੋਂ ਪਹਿਲੋ ਪਹਿਲੋ ਸ਼ਹਿਰ ਦੇ ਵਿੱਚ ਤੁਹਾਡੇ ਸਾਰੇ ਲਾਹਮੇ ਨਾ ਰਹੀਏ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਖਾਸ ਤੌਰ ਤੇ ਮੰਤਰੀ ਲਾਲਜੀਤ ਭੁੱਲਰ ਸਿੰਘ ਜੀ ਜਿਨ੍ਹਾਂ ਦੀ ਸਾਡੇ ਇਹ ਰੋਪਾ ਬੰਨਨ ਨੂੰ ਇਲੈਕਸ਼ਨ ਤੇ ਡਿਊਟੀ ਲਾਈ ਗਈ ਹੈ ਕਿਉਂਕਿ ਸੂਝਵਾਨ ਲੀਡਰ ਦੀ ਡਿਊਟੀ ਲਾਉਣਾ ਇੱਕ ਬੜੀ ਵੱਡੀ ਮਾਣ ਵਾਲੀ ਗੱਲ ਹੁੰਦੀ ਹੈ ਕਿਉਂਕਿ ਇਹਨਾਂ ਨੇ ਵੀ ਕਰਾਉਣ ਤੋਂ ਜ਼ੀਰੋ ਲੈਵਲ ਤੋਂ ਉੱਠ ਕੇ ਲੜਾਈ ਲੜੀ ਹੈ ਅਸੀਂ ਵੀ ਸਾਰੇ ਜ਼ੀਰੋ ਲੈਵਲ ਦੇ ਉੱਠ ਕੇ ਲੜਾਈ ਲੜੀ ਹੈ ਸਾਡੇ ਜਲਦੀਪ ਸਿੰਘ ਦਾਵਾ ਭਰਾ ਨੇ ਵੀ ਜ਼ੀਰੋ ਲੈਵਲ ਤੋਂ ਲੜੀ ਹੈ ਤੁਹਾਨੂੰ ਇਸ ਚੀਜ਼ ਦੀ ਬੜੀ ਖੁਸ਼ੀ ਹੈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਇਹ ਸਾਡੀ ਇਲੈਕਸ਼ਨ ਨਹੀਂ ਹੈ ਇਹ ਲੀਡਰਾਂ ਦੀ ਇਲੈਕਸ਼ਨ ਨਹੀਂ ਹੈ ਤੁਹਾਡੀ ਆਪਣੀ ਇਲੈਕਸ਼ਨ ਹੈ ਤੁਹਾਡੇ ਪੁੱਤ-ਪੋਤਰਿਆਂ ਦੀ ਤੁਹਾਡੇ ਬੱਚਿਆਂ ਦੀ ਇਲੈਕਸ਼ਨ ਹੈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ